ਦੇਣ ਬਾਰੇ, ਉਸ ਬਾਰੇ ਅੱਜ ਸਾਡਾ ਛੇਵਾਂ ਦਿਨ ਹੈ, ਜਿਸ ਵਿੱਚ ਅੱਜ ਆਪਾਂ ਪੜ੍ਹਨਾ ਹੈ ਹਿੰਦ ਕੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਬਾਣੀ ਗੁਰੂ ਤੇਗ ਬਹਾਦਰ ਜੀ ਦੀ, ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ। ਇਹ ਸਾਡੇ ਟੌਪਿਕ ਦਾ ਨਾਂ ਹੈ। ਧਰਤੀ ਉੱਤੇ ਜਿਸ ਵੇਲੇ ਕਹਿੰਦੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ, ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀਨਤਾ ਵਿੱਚ ਡੁੱਬ ਰਹੇ ਸਨ, ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਦੇਵ ਜੀ ਦੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ। ਗੁਰੂ ਜੀ ਨੇ ਪੰਦਰਾਂ ਰਾਗਾਂ ਵਿੱਚ ਬਾਣੀ ਰਚੀ, ਜਿਨ੍ਹਾਂ ਵਿੱਚ ਉਣੰਜਾ ਸ਼ਬਦ ਤੇ ਸਤਵੰਜਾ ਸ਼ਲੋਕ ਹਨ। ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਰਾਗਾਂ ਦੀ ਵਿਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸੰਬੰਧ ਜੋੜੀ ਰੱਖਿਆ। ਗੁਰੂ ਕਾਲ ਵਿੱਚ ਸੰਗੀਤ ਹੀ ਰਚਨਾ ਦਾ ਪ੍ਰਮੁੱਖ ਸਾਧਨ ਸੀ ਤੇ ਭਾਸ਼ਾ ਦਾ ਕਾਰਜ ਵੀ ਇਹ ਸੰਗੀਤ ਹੀ ਕਰਿਆ ਕਰਦਾ ਸੀ। ਗੁਰੂ ਜੀ ਨੇ ਬ੍ਰਿਜ ਭਾਸ਼ਾ, ਕੁਝ ਹੱਦ ਤੱਕ ਸਦਗੁੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਥਾਰ ਦਿੱਤਾ। ਇਹ ਧੁਰ ਕੀ ਬਾਣੀ ਵਿੱਚ ਵੈਰਾਗ ਦਾ ਰਸ ਸੀ ਤੇ ਭਗਤੀ ਦੀ ਮਿਠਾਸ ਵੀ ਸੀ। ਇਹਨਾਂ ਦੋਨਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ। ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਿਕ ਚੱਕਰ, ਮੋਹ ਤੇ ਵਿਕਾਰ ਅਸਥਾਈ ਹਨ। ਸੱਚਾ ਸੁੱਖ ਸਿਰਫ ਨਾਮ ਸਿਮਰਨ ਵਿੱਚ ਹੀ ਹੈ। ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ, ਉੱਥੇ ਵੈਰਾਗ ਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਿਕ ਵਿਕਾਰਾਂ ਵਿੱਚ ਉਲਝਣ ਤੋਂ ਵੀ ਵਰਜਿਆ ਹੈ। ਗੁਰੂ ਜੀ ਨੇ ਜਿਨ੍ਹਾਂ ਰਾਗਾਂ ਵਿੱਚ ਬਾਣੀ ਦੀ ਰਚਨਾ ਕੀਤੀ ਹੈ, ਉਹਨਾਂ ਵਿੱਚ ਰਾਗਾਂ ਦੇ ਨਾਮ ਹੈ ਰਾਗ ਗੌੜੀ, ਆਸਾ ਰਾਗ, ਦੇਵ ਗੰਧਾਰੀ, ਸੋਰਠ ਰਾਗ, ਰਾਗ ਧਨਾਸਰੀ, ਰਾਗ ਜੈਸ਼ਰੀ, ਰਾਗ ਟੋਡੀ, ਤਿਲੰਗ ਰਾਗ, ਬਿਲਾਵਲ ਰਾਗ, ਰਾਮਕਲੀ ਰਾਗ, ਮਾਰੂ ਰਾਗ, ਬਸੰਤ, ਸਾਰੰਗ ਰਾਗ, ਰਾਗ ਜੈ ਜੈਵੰਤ। ਗੌੜੀ ਰਾਗ ਦੇ ਨੌ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ, ਹੇ ਮਨੁੱਖ, ਮਾਇਆ ਦੀਆਂ ਵਾਸਨਾ ਛੱਡ ਤੇ ਪ੍ਰਭੂ ਨਾਲ ਜੁੜ। ਰਾਗ ਆਸਾ ਦਾ ਇੱਕ ਚੌਪਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ, ਇਸ ਨੂੰ ਵਿਅਰਥ ਭਟਕਣ ਵਿੱਚ ਨਾ ਗਵਾ। ਦੇਵਨਾਗਰੀ ਰਾਗ ਦੇ ਤਿੰਨ ਤੁਕਬੰਦੀ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ, ਜਿਨ੍ਹਾਂ ਨੇ ਹਰੀ ਨਾਮ ਜਪਿਆ, ਉਹਨਾਂ ਦਾ ਭਵਿੱਖ ਸਵਾਰਿਆ ਗਿਆ।
ਵਿਹਾੜਾ ਰਾਗ ਦਾ ਤਿਪਦਾ ਦੱਸਦਾ ਹੈ ਕਿ ਸੰਸਾਰ ਦੇ ਅਨੇਕਾਂ ਰੰਗ ਪਿੱਛੇ ਇੱਕ ਹੀ ਸੱਚਾ ਰੰਗ ਹੈ ਤੇ ਉਹ ਰੰਗ ਹੈ ਪ੍ਰਭੂ ਦਾ। ਸੋਰਠ ਰਾਗ ਦੇ ਬਾਰਾਂ ਸ਼ਬਦ ਮੌਤ ਦੇ ਡਰ ਅਤੇ ਮਾਇਆ ਦੀ ਨਾਸ਼ਵੰਤਾ ਨੂੰ ਸਪਸ਼ਟ ਕੀਤਾ ਹੈ। ਰਾਗ ਧਨਾਸਰੀ ਦੇ ਚਾਰ ਸ਼ਬਦ ਕਹਿੰਦੇ ਹਨ ਕਿ ਮਨੁੱਖ ਨੂੰ ਜੰਗਲਾਂ ਵਿੱਚ ਨਹੀਂ, ਸਗੋਂ ਆਪਣੇ ਮਨ ਵਿੱਚੋਂ ਹੀ ਪ੍ਰਭੂ ਨੂੰ ਲੱਭਣਾ ਚਾਹੀਦਾ ਹੈ। ਰਾਗ ਜੈਸ਼ਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ। ਰਾਗ ਟੋਡੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਥਾ ਦਾ ਜਿਹੜਾ ਵਰਣਨ ਹੈ ਕਰਦਾ ਹੈ। ਤਿਲੰਗ ਰਾਗ ਦੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਕਰਵਾਉਂਦੇ ਹਨ ਕਿ ਲਾਪਰਵਾਹ ਜੀਵਨ ਨਾ ਜੀਓ, ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇ ਰਹੋ। ਬਿਲਾਵਲ ਰਾਗ ਵਿੱਚ ਤੁਪਦੇ ਤੇ ਤਪਦੇ ਹਨ, ਜਿੱਥੇ ਗੁਰੂ ਜੀ ਪੁਰਾਣਿਕ ਉਦਾਹਰਨਾਂ ਨਾਲ ਦੱਸਦੇ ਹਨ ਕਿ ਪ੍ਰਭੂ ਹੀ ਇਸ ਸੰਸਾਰ ਦਾ ਰੱਖਿਅਕ ਹੈ। ਰਾਮਕਲੀ ਰਾਗ ਦੇ ਤਿੰਨ ਤਿਪਦੇ ਉਸ ਜੁਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ। ਰਾਗ ਮਾਰੂ ਦੇ ਤਿੰਨ ਤੋਪਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਮਨੁੱਖੀ ਜਨਮ ਵਿਅਰਥ ਹੋ ਜਾਂਦਾ ਹੈ। ਰਾਗ ਬਸੰਤ ਦੇ ਪੰਜ ਸ਼ਬਦ ਮਾਇਆ ਦੀ ਥੋੜ੍ਹੇ ਸਮੇਂ ਦੀ ਖੁਸ਼ੀ ਨੂੰ ਨਿਰਧਾਰ ਕਹਿੰਦੇ ਹਨ ਤੇ ਨਾਮ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹਨ। ਸਾਰਿੰਗ ਰਾਗ ਦੇ ਚਾਰ ਦੁਪਦੇ ਯਾਦ ਦਿਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਵੀ ਸੱਚਾ ਸਹਾਇਕ ਨਹੀਂ ਹੈ। ਰਾਗ ਜੈ ਜੈਜੇਵੰਤੀ ਦੇ ਚਾਰ ਚੁਪਦੇ, ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਹੀ ਮਿਲਦੇ ਹਨ, ਮਾਰਗਦਰਸ਼ਨ ਕਰਦੇ ਹਨ ਕਿ ਰਾਸ ਭੋਗ ਛੱਡੋ ਤੇ ਨਾਮ ਸਿਮਰਨ ਦੇ ਨਾਲ ਜੁੜੋ। ਆਖਰ ਵਿੱਚ ਗੁਰੂ ਜੀ ਦੇ ਰਾਗ ਮੁਕਤ ਸਤਵੰਜਾ ਸ਼ਲੋਕ, ਜੋ ਮੁਰਦਾਵਣੀ ਮਹੱਲਾ ਪੰਜਵਾਂ ਤੋਂ ਪਹਿਲਾਂ ਦਰਜ ਹਨ, ਜੀਵਨ ਦੀ ਸੱਚਾਈ, ਵੈਰਾਗ ਅਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪ ਵਿੱਚ ਸਿਖਾਉਂਦੇ ਹਨ। ਗੁਰੂ ਜੀ ਦੀ ਇਹ ਬਾਣੀ ਸਿਰਫ ਰਾਗਾਂ ਦੀ ਨਹੀਂ, ਸਗੋਂ ਇੱਕ ਰੂਹਾਨੀ ਜਗਤ ਦਾ ਬਗੀਚਾ ਹੈ, ਜਿੱਥੇ ਰਾਗ ਇੱਕ ਫੁੱਲ ਖਿੜਦਾ ਹੈ, ਹਰ ਸ਼ਬਦ ਸੁਗੰਧ ਹੈ। ਇਹ ਸੁਗੰਧ ਮਨੁੱਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਹਿਬ ਦੀ ਸ਼ਰਨ ਵਿੱਚ ਆ ਕੇ ਮੋਹ ਮਾਇਆ ਛੱਡ ਕੇ ਵੈਰਾਗਮਈ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਰਸ ਪੀ, ਫਿਰ ਉਸ ਪਰਮਾਤਮਾ ਨੂੰ ਸੱਚਾ ਸੁੱਖ ਮਿਲ ਜਾਵੇਗਾ। ਇਹ ਗੁਰੂ ਜੀ ਦੇ ਰਾਗ ਹੈ। ਇਹਨਾਂ ਰਾਗਾਂ ਦੇ ਤਹਿਤ ਹੀ ਗੁਰੂ ਜੀ ਨੇ ਸੰਸਾਰ ਨੂੰ ਸਿੱਧੇ ਰਸਤੇ ਪਾਉਣ ਦਾ ਯਤਨ ਕੀਤਾ ਹੈ, ਕਿਉਂਕਿ ਉਸ ਟਾਈਮ ਜਿਹੜੀ ਭਾਸ਼ਾ ਸੀ ਉਹ ਇੱਦਾਂ ਬੋਲ ਕੇ ਨਹੀਂ ਸੀ ਸਮਝਾਈ ਜਾਂਦੀ। ਉਸ ਟਾਈਮ ਸਾਰੀ ਦੀ ਸਾਰੀ ਜਿਹੜੀ ਭਾਸ਼ਾ ਸੀ ਉਹ ਸੰਗੀਤ ਦੇ ਰਾਹੀਂ ਹੀ ਸਿੱਖਾਂ ਦੇ ਮਨਾਂ ਉੱਤੇ ਘਰ ਕਰ ਜਾਂਦੀ। ਇਸੇ ਕਰਕੇ ਗੁਰੂ ਜੀ ਨੇ ਇਹਨਾਂ ਰਾਗਾਂ ਦੀ ਰਚਨਾ ਕੀਤੀ ਹੈ, ਜੋ ਕਿ ਸਾਡਾ ਅੱਜ ਦਾ ਟੌਪਿਕ ਸੀ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।